ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ channel Guru nanak dairy farm ਦੇ ਵਿੱਚ ਜੀ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਮੈਂ ਆਪਣੇ ਫਾਰਮ ਤੋਂ ਲੈ ਕੇ ਆਇਆ ਆਇਆ ਜੀ, ਪਿੰਡ ਕਲਾਲਾ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਤੋਂ ਵੀਡੀਓ ਕਵਰ ਕਰਦੇ ਹਾਂ ਜੀ। ਦੂਜੇ ਸੂਏ ਸੂਣ ਵਾਲੀ ਵਹਿੜ ਆਪਾਂ ਸੇਲ ਲਈ ਲੈ ਕੇ ਆਏ ਹਾਂ ਜੀ। ਪਹਿਲੇ ਸੂਏ ਦਾ ਮਿਲਕ ਰਿਕਾਰਡ ਪੈਂਤੀ ਛੱਤੀ ਲੀਟਰ ਦਾ ਹੈਗਾ ਜੀ ਤੇ ਐਤਕੀ ਚਾਲੀ ਲੀਟਰ ਦੇ ਲਗਭਗ ਦੁੱਧ ਦੇਣ ਦੀ ਉਮੀਦ ਹੈ ਜੀ। ਆਪ ਵੀ ਪੀਡੀਐਫ ਦੇ ਸੀਮਨ ਦੀ ਹੈ ਤੇ ਪੀਡੀਐਫ ਦੇ ਜਮਾਸਕਾ ਸੀਮਨ ਤੋਂ ਪ੍ਰੈਗਨੈਂਟ ਹੈ ਜੀ। ਬਾਈ ਤੋਂ ਤੇਈ ਜਨਵਰੀ ਨੂੰ ਜਿਹੜੇ ਹੈਗੇ ਆ ਦਿਨ ਪੂਰੇ ਆ ਵਹਿੜ ਦੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਹਵਾਨੇ ਦੀ ਬਣਤਰ ਵਗੈਰਾ ਵੇਖ ਸਕਦੇ ਹੋ ਜੀ। ਪੂਰਾ ਕੰਪੈਕਟ ਅੱਡਰ ਆ ਤੇ ਕਿਸੇ ਵੀ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਵੇ ਤਾਂ ਦਿੱਤੇ ਨੰਬਰ ਤੇ ਕੰਟੈਕਟ ਬਣਾ ਸਕਦੇ ਹੋ। contact number ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ ਜੀ, ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।